ਨਹੀਂ, ਮਾ- ਮਾਮੇ ਹੁਣਾਂ ਦੀ ਡਿੱਗਣ ਵਾਲੀ ਕੋਈ ਗੱਲ ਸੁਣਾਇਓ ਪੁਰਾਣੀ।
ਕਿਹੜੇ ਕੱਲੇ ਮਾਮਿਆਂ ਦੀ ਕਿ ਮਾਸੀ ਦੀ ਕਿ ਕਿਹਦੀ?
ਸਾਰਿਆਂ ਸਾਰਿਆਂ ਦੀ, ਸਾਰਿਆਂ ਦੀ।
ਉਹ ਨਾ ਨਿੱਕੇ ਨਿੱਕੇ ਹੁੰਦੇ ਨਾ, ਤੇਰੀ ਮਾਸੀ ਨਾ ਮਾਮਿਆਂ ਤੇਰਾ ਦੋਵਾਂ ਨੂੰ ਬਹਾ ਕੇ ਸਾਈਕਲ ਤੇ ਲੈ ਕੇ ਗਈ ਕਿਸੇ ਦੇ ਘਰੇ। ਲੈ ਕੇ ਗਈ ਤੇ ਵਿਚਾਰੀ ਨੇ ਇੱਕ ਜਣੇ ਨੂੰ ਅੱਗੇ ਬਹਾਇਆ, ਇੱਕ ਨੂੰ ਪਿੱਛੇ ਬਿਠਾਇਆ ਤੇ ਚਲਾਈ ਜਾਵੇ, ਤੇ ਸਾਈਕਲ ਦਾ ਚੱਕਾ ਡਿੱਗ ਕੇ ਨਾ ਟੁੱਟ ਕੇ ਤੇ ਨਾਲੀ 'ਚ ਵੜ ਗਿਆ, ਤੇ ਉਹ ਤਾਂ ਡਿੱਗ ਪਈ ਮਾਸੀ ਤੁਹਾਡੀ ਤਾਂ।
ਮਾਸੀ ਤੁਹਾਡੀ ਨਾਲੀ 'ਚ ਡਿੱਗ ਪਈ ਸੀ।
ਤੇ ਨਾਲੀ 'ਚ ਡਿੱਗ ਪਈ ਤੇ ਮਾਮੇ ਜਿਹੜੇ ਆ ਨਾ, ਮਾਮੇ ਉਹਨੂੰ ਛੱਡ ਕੇ ਤੇ ਘਰੇ ਆ ਗਏ।
ਆਪਦੀ ਬੇਇੱਜ਼ਤੀ ਆਪਦੀ ਬੇਇੱਜ਼ਤੀ ਤੋਂ ਡਰਦੇ ਮਾਮੇ ਦਵਾ ਦਵ ਉੱਠ ਕੇ, ਛੋਟੇ ਛੋਟੇ ਹੁੰਦੇ ਸੀ ਤੇਰੇ ਮਾਮੇ, ਗੁੱਗੂ ਮਾਮਾ ਮੰਮੀ ਹੋਊਗਾ।
ਤੁਹਾਡੇ ਵਾਂਗੂ ਹੁੰਦੇ ਸੀ ਛੋਟੇ ਹੀ।
ਹਾਂ, ਤੁਹਾਡੇ ਵੀ ਸੀ। ਤੇ ਉਹਨਾਂ ਨੇ ਵੇਖਿਆ ਸਾਡੀ ਬੇਇੱਜ਼ਤੀ ਨਾ ਹੋ ਜਾਏ, ਲੋਕੀ ਸਾਨੂੰ ਦੇਖ ਨਾ ਲੈਣ। ਉਹਨਾਂ ਨੇ ਕੀ ਕੀਤਾ, ਪਿੰਡ ਦੇ ਵਿਚਾਲੇ ਡਿੱਗੀ ਮਾਸੀ, ਛੱਡ ਕੇ ਘਰੇ ਆ ਗਏ। ਤੇ
ਫੇਰ ਮੈਂ ਤੇਰੀ ਮਾਂ ਨੂੰ ਤੇ ਮਾਸੀ ਨੂੰ ਘੱਲਿਆ ਤੇ ਇਹ ਜਾ ਕੇ ਤੇ ਉਹਨੂੰ ਲੈ ਕੇ ਆਈਆਂ।
ਤੇ ਮੰਮਾ ਜੀ,
ਪੁੱਤ ਉਹ ਗਾਰੇ ਨਾਲ ਲਿਬੜ ਗਈ। ਤੇ ਜਦੋਂ ਮੰਮੀ ਨੇ ਉਹ ਘਰੇ ਆਏ ਨਾ, ਮੰਮੀ ਮੱਝਾਂ ਚੋਈ ਜਾਵੇ, ਮੰਮੀ ਨੇ ਪੁੱਛਿਆ ਵੀ ਸੰਦੀਪ ਕਿੱਥੇ ਆ? ਤੇ ਕਹਿੰਦੇ ਆ ਉਹ ਤਾਂ ਸਾਈਕਲ ਟੁੱਟ ਗਿਆ ਤੇ ਉੱਥੇ ਨਾਲੀ 'ਚ ਡਿੱਗ ਪਈ। ਤੇ ਮੰਮੀ ਕਹਿੰਦੀ ਦਫਾ ਹੋਣਿਓ, ਉਹਨਾਂ ਨੂੰ ਘਰੇ ਤਾਂ ਲੈ ਆਉਂਦੇ, ਉਹਦੇ ਭਲਾ ਨਿਆਣੀ ਤੇ ਸੱਟ ਲੱਗ ਗਈ ਹੋਵੇ। ਵੱਡੀ ਮਾਸੀ ਵੀ ਕੋਈ ਜ਼ਿਆਦਾ ਵੱਡੀ ਤਾਂ ਹੈ ਨਹੀਂ ਸੀ ਉਹਨਾਂ ਨਾਲੋਂ। ਤੇ ਜਦੋਂ ਅਸੀਂ ਫਿਰ ਉੱਥੇ ਗਏ ਤੇ ਜਾ ਕੇ ਉਹ ਨਾ ਜਿਹੜਾ ਲਾਗੇ ਘਰ ਸੀਗਾ, ਉਹਨਾਂ ਨੇ ਮਾਸੀ ਨੂੰ ਚੁੱਕ ਕੇ ਉਹਦਾ ਸਾਈਕਲ ਇਕੱਠਾ ਕਰਕੇ ਆਪਦੇ ਘਰੇ ਰੱਖਿਆ, ਉਹਨੂੰ ਚੁੱਕ ਕੇ ਆਪਦੇ ਘਰੇ। ਨਲਕਿਆਂ ਹੁੰਦੇ ਸੀ ਉਦੋਂ ਨਲਕੇ, ਸ਼ਾਇਦ ਤੁਸੀਂ ਨਲਕੇ ਨਹੀਂ ਵੇਖੇ।
ਉਹਦੇ ਪੈਰ ਪੂਰ ਧਵਾ ਕੇ ਤੇ ਫੇਰ ਉਹਨੂੰ ਘੱਲਿਆ।
ਤੇ ਪੈਰ ਪੂਰ ਧੋਆਏ, ਉਹਨੂੰ ਨਵਾਇਆ ਨਵੋਇਆ ਤੇ ਫਿਰ ਮੈਂ ਉਹਨੂੰ ਸਾਈਕਲ ਤੇ ਬਿਠਾ ਕੇ ਘਰੇ ਲੈ ਕੇ ਆਈ ਸੀ। ਤੇਰੇ ਮਾਮੇ ਨੂੰ ਬਹੁਤ ਕੁੱਟ ਪਈ ਸੀ। ਇੱਕ ਵਾਰੀ ਤੇਰੇ ਮਾਮੇ ਨੇ ਉਹ ਕੀਤਾ, ਜਿਹੜੀ ਤੇਰੀ ਛੋਟੀ ਮਾਸੀ ਆ ਨਾ, ਅਮਨ ਮਾਸੀ, ਦਾਦੇ ਦੇ ਲੱਤਾਂ ਘੁੱਟੀ ਜਾਂਦੀ ਸੀ ਸਾਡੇ ਦਾਦੇ ਦੀਆਂ। ਤੇ ਗੁੱਗੂ ਮਾਮੇ ਨੇ ਕੀ ਕੀਤਾ, ਗੁੱਗੂ ਮਾਮੇ ਨੇ ਚੁੱਲ੍ਹੇ ਦੇ ਵਿੱਚੋਂ ਨਾ ਚੰਗਿਆੜਾ ਲੈ ਕੇ
ਮਾਸੀ ਦੇ ਲਾਤਾ ਲੱਕ 'ਚ,
ਮਾਸੀ ਦੇ ਲੱਕ ਚ ਲਾਤਾ। ਤੇ
ਤੇ ਮੰਮਾ ਜੀ, ਉਹ ਸੜ ਗਿਆ ਉੱਥੋਂ ਲੱਕ ਕੇ।
ਫੇਰ ਕੁੱਟ ਪਈ।
ਹਾਂ, ਸੜ ਗਿਆ।
ਹੋਰ ਸਾਡਾ
ਫਿਰ ਦਾਦਾ ਜੀ ਨੇ, ਜਿਹੜੇ ਸਾਡੇ ਦਾਦਾ ਜੀ ਸੀ, ਉਹਨਾਂ ਨੇ ਫੜ ਲਿਆ ਗੁੱਗੂ ਮਾਮਾ ਤੇ ਗੁੱਗੂ ਮਾਮੇ ਦੀ ਖੂਬ ਸਾਰੀ ਫੈਂਟੀ ਲਾਈ, ਇੰਨਾ ਕੁੱਟਿਆ ਕਿ ਗੁੱਗੂ ਮਾਮੇ ਦਾ ਬਾਥਰੂਮ ਵੀ ਵਿੱਚੇ ਨਿਕਲ ਗਿਆ ਸੀ। ਇੰਨਾ ਫੈਂਟਾ।
ਇੰਨਾ ਤਾਂ ਨਾ ਝੂਠ ਮਾਰ ਤੂੰ, ਇਹੋ ਜਿਹੀ ਗੱਲ ਕਰਿਆ ਕਰ।
ਮੰਮੀ ਨਹੀਂ, ਮੰਮੀ ਤੂੰ ਮੈਨੂੰ ਦੱਸ, ਨਿਕਲਿਆ ਸੀ ਗੁੱਗੂ ਤਿੰਨਾਂ ਕੁ ਸਾਲਾਂ ਦਾ ਸੀ, ਤਿੰਨਾਂ ਚੌਂ ਸਾਲਾਂ ਦਾ ਸੀ ਪੁੱਤ ਤੇਰਾ ਮਾਮਾ।
ਉਹਦਾ ਬਾਥਰੂਮ ਨਹੀਂ ਨਿਕਲਿਆ ਸੀ ਕਿਤੇ ਵੀ। ਉਹ ਤੋਂ ਉਹਦਾ ਨਹੀਂ ਬਾਥਰੂਮ ਨਿਕਲਦਾ ਹੁੰਦਾ ਸੀ ਕਦੀ ਵੀ।
ਸੱਚੀ ਨਿਕਲਿਆ ਸੀ, ਨਿਕਲਿਆ ਸੀ।
ਕੁੱਟ ਭਾਵੇਂ ਜਿੰਨੀ ਮਰਜ਼ੀ ਖਾ ਲੈਂਦਾ ਸੀ। ਹੁਣ ਤੇਰੀ ਮਾਂ ਝੂਠ ਮਾਰਦੀ ਆ ਵੀ ਇੰਨੇ ਨਾਲ ਮੈਂ ਵਿੱਚ ਸੱਚੀ ਹੋ ਜੂੰਗੀ ਤੇ ਉਹ ਜਵਾਕ ਝੂਠਾ ਹੋ ਜੂਗਾ।
ਨਾ ਨਾ, ਨਹੀਂ ਨਹੀਂ ਨਹੀਂ, ਤੇਰੇ ਮਾਮੇ ਨਾ ਨਾ, ਤੇਰੇ ਮਾਮਾ ਕੋਈ ਜਵਾਕ ਹੁਣ ਅਠਾਈਆਂ ਸਾਲਾਂ ਦਾ ਜਵਾਕ ਹੀ ਮੰਮੀ ਚੱਲੀ ਜਾਂਦਾ ਤੇਰਾ।
ਐਡੀ ਵੀ ਨਹੀਂ ਗਈ, ਇੰਨਾ ਵੀ ਨਹੀਂ ਹੋਣਾ। ਆਹ
ਤੈਨੂੰ ਤਾਂ ਆਪਦੇ ਮੁੰਡਿਆਂ ਦੀ ਤਾਰੀਫ ਆ ਇਹੀ, ਜੇ ਮੈਂ ਕਹਿੰਦੀ ਸੀ ਤੇਰੀ ਕੁੜੀ ਦਾ ਨਿਕਲਿਆ, ਫਿਰ ਤੂੰ ਕਹਣੇ ਹਾਂ ਨਿਆਣਿਆਂ ਦਾ ਨਿਕਲਿਆ ਸੀ।
ਨਾ ਕੁੜੀ ਦਾ ਕਿਸੇ ਦਾ ਨਿਕਲਿਆ ਸੀ, ਨਾ ਮੁੰਡੇ ਦਾ ਨਿਕਲਿਆ ਸੀ।
ਹਾਂ ਵੇਖਿਆ, ਗੁੱਗੂ ਮਾਮੇ ਨੂੰ ਬਹੁਤ ਛਿੱਤਰ ਪਏ ਸੀ, ਬਹੁਤ ਜ਼ਿਆਦਾ ਛਿੱਤਰ ਪਏ ਸੀ ਉਦੋਂ।
ਛਿੱਤਰ ਤਾਂ ਪਏ ਸੀ, ਮ- ਬਾਥਰੂਮ ਥੋੜਾ ਨਿਕਲਿਆ ਸੀ।
ਨਿਕਲਿਆ ਸੀ ਪੁੱਤ।
ਤੇ ਮੰਮਾ ਜੀ,
ਹਾਂ,
ਹਾਂ
ਜੋ ਵੱਡੀ ਮਾਸੀ ਨਾਲੀ ਚ ਡਿੱਗੇ ਸੀ, ਨਾਲੀ ਬਹੁਤ ਗੰਦੀ ਸੀਗੀ।
ਤਾਂ ਆਫ ਕੋਰਸ ਪੁੱਤ, ਉਦੋਂ ਤਾਂ ਪਿੰਡਾਂ 'ਚ ਵੱਡੇ ਵੱਡੇ ਨਾਲ ਹੁੰਦੇ, ਸਾਰਾ ਗੰਦ ਹੀ ਹੁੰਦਾ।
ਤੇ ਨਾਲੀ 'ਚ ਗੰਦ, ਨਾਲੀ 'ਚ ਗੰਦ ਹੀ ਹੁੰਦਾ, ਹੋਰ ਕੀ ਹੁੰਦਾ?
ਤੇਰੀ ਮਾਸੀ ਦਾ ਤਾਂ ਬੁਰਾ ਹੀ ਹਾਲ ਹੋਇਆ ਸੀ।
ਨਹੀਂ, ਮਾਸੀ ਤਾਂ ਬਾਹਰ ਵੀ ਲੱਪੜ ਗਏ ਵੀ ਕਰਦੇ ਹੁੰਦੇ ਆ।
ਨਹੀਂ, ਮੂਹਰੇ ਮੂਹਰੇ ਗੋਡੇ ਗੁੱਡੇ ਸਾਰੇ ਲਿਬੜ ਗਏ ਸੀ ਪੁੱਤ।
ਗੋ ਲੱਤਾਂ ਹੀ ਲਿਬੜੀਆਂ ਸੀ।
ਕੀ ਹੋਇਆ, ਅਗਲਾ ਚੱਕਾ ਟੁੱਟ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਤੇਰੀ ਮਾਸੀ ਤੇ ਮਾਮੇ ਸਾਈਕਲ ਚਲਾਉਂਦੇ ਸੀ, ਮੂਹਰੇ ਹੀ ਨਿਕਲ ਗਿਆ ਤੇ ਮਾਸੀ ਪਿੱਛੋਂ ਡਿੱਗ ਪਈ।
ਇੰਨੇ ਭਾਰ ਨੂੰ ਨਿਕਲ ਹੀ ਆਣਾ ਸੀਗਾ।
ਸਾਨੂੰ ਵੀ ਨਹੀਂ ਪਤਾ ਵੀ ਇਹ ਕਿੱਦਾਂ ਆਇਆ ਸੀ। ਹਾਂ।
ਹੋਰ ਨਿਕਲ ਹੀ ਜਾਣਾ ਸੀ ਹੋਰ ਗਾਂਹ ਉੱਥੇ।